ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ On Air, ਮੈਂ ਰਮਨਜੋਤ ਸਿੰਘ। ਜੋਤੀ ਮਲਹੋਤਰਾ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਇਹ ਇੱਕ ਮਸ਼ਹੂਰ ਯੂਟਿਊਬਰ ਹੈ ਜਿਸ ਨੂੰ ਹਿਸਾਰ ਤੋਂ ਗ੍ਰਿਫਤਾਰ ਕਰ ਲਿਆ ਗਿਆ। ਜੋਤੀ ਮਲਹੋਤਰਾ ਤੇ ਦੋਸ਼ ਲਗਾਏ ਗਏ ਨੇ ਕਿ ਉਹ ਪਾਕਿਸਤਾਨ ਅਧਿਕਾਰੀਆਂ ਲਈ ਜਿਹੜੀ ਹੈ ਜਾਣਕਾਰੀ ਇਕੱਠੀ ਕਰਦੀ ਹੈ। ਜਾਣਕਾਰੀ ਇਕੱਠੀ ਕਰਨ ਦੇ ਲਈ ਉਸ ਨੂੰ ਵੱਡੀ ਰਕਮ ਜਿਹੜੀ ਮਿਲਦੀ ਹੈ, ਇਸ ਲਈ ਪਾਕਿਸਤਾਨ ਅਧਿਕਾਰੀ ਉਸ ਨੂੰ ਦੂਜੇ ਵਿਦੇਸ਼ਾਂ ਵਿੱਚ ਜਾਣ ਦਾ ਖਰਚਾ ਦਿੰਦੇ ਨੇ। ਜੋਤੀ ਮਲਹੋਤਰਾ ਜਦੋਂ ਛੁੱਟੀਆਂ 'ਚ ਵਿਦੇਸ਼ ਜਾਂਦੀ ਹੈ ਤਾਂ ਪਾਕਿਸਤਾਨ ਅਧਿਕਾਰੀਆਂ ਵੱਲੋਂ ਉਸ ਦਾ ਸਾਰਾ ਖਰਚਾ ਕੀਤਾ ਜਾਂਦਾ ਹੈ। ਜੋਤੀ ਮਲਹੋਤਰਾ ਨੇ ਖੁਦ ਪੁੱਛਗਿੱਛ ਦੌਰਾਨ ਦੱਸਿਆ ਹੈ ਕਿ ਉਹ 3 ਵਾਰ ਪਾਕਿਸਤਾਨ, ਇੱਕ ਵਾਰ ਚਾਈਨਾ ਅਤੇ ਕਈ ਵਾਰ ਕਸ਼ਮੀਰ ਜਾ ਚੁੱਕੀ ਹੈ। ਜੋਤੀ ਮਲਹੋਤਰਾ ਨੂੰ ਪਾਕਿਸਤਾਨ ਜਾਣ ਤੇ ਹੀ ਨਹੀਂ ਸਗੋਂ ਚਾਈਨਾ ਜਾਣ ਤੇ ਵੀ ਜਿਹੜੀ VIP treatment ਮਿਲਿਆ। ਜੋਤੀ ਮਲਹੋਤਰਾ ਨੇ ਪੁੱਛਗਿੱਛ ਦੌਰਾਨ ਦੱਸਿਆ ਹੈ ਕਿ ਉਹ 2023 ਵਿੱਚ ਪਹਿਲੀ ਵਾਰ ਪਾਕਿਸਤਾਨ ਗਈ ਸੀ। ਜੋਤੀ ਮਲਹੋਤਰਾ ਤੇ ਪਾਕਿਸਤਾਨ ਲਈ ਜਾਸੂਸੀ ਕਰਨ ਦੇ ਦੋਸ਼ 'ਚ ਉਸ ਨੂੰ ਹਿਸਾਰ ਤੋਂ ਗ੍ਰਿਫਤਾਰ ਕਰ ਲਿਆ ਗਿਆ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ On Air, ਮੈਂ ਰਮਨਜੋਤ ਸਿੰਘ। ਜੋਤੀ ਮਲਹੋਤਰਾ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਇਹ ਇੱਕ ਮਸ਼ਹੂਰ ਯੂਟਿਊਬਰ ਹੈ ਜਿਸ ਨੂੰ ਹਿਸਾਰ ਤੋਂ ਗ੍ਰਿਫਤਾਰ ਕਰ ਲਿਆ ਗਿਆ। ਜੋਤੀ ਮਲਹੋਤਰਾ ਤੇ ਦੋਸ਼ ਲਗਾਏ ਗਏ ਨੇ ਕਿ ਉਹ ਪਾਕਿਸਤਾਨ ਅਧਿਕਾਰੀਆਂ ਲਈ ਜਿਹੜੀ ਹੈ ਜਾਣਕਾਰੀ ਇਕੱਠੀ ਕਰਦੀ ਹੈ। ਜਾਣਕਾਰੀ ਇਕੱਠੀ ਕਰਨ ਦੇ ਲਈ ਉਸ ਨੂੰ ਵੱਡੀ ਰਕਮ ਜਿਹੜੀ ਮਿਲਦੀ ਹੈ, ਇਸ ਲਈ ਪਾਕਿਸਤਾਨ ਅਧਿਕਾਰੀ ਉਸ ਨੂੰ ਦੂਜੇ ਵਿਦੇਸ਼ਾਂ ਵਿੱਚ ਜਾਣ ਦਾ ਖਰਚਾ ਦਿੰਦੇ ਨੇ। ਜੋਤੀ ਮਲਹੋਤਰਾ ਜਦੋਂ ਛੁੱਟੀਆਂ 'ਚ ਵਿਦੇਸ਼ ਜਾਂਦੀ ਹੈ ਤਾਂ ਪਾਕਿਸਤਾਨ ਅਧਿਕਾਰੀਆਂ ਵੱਲੋਂ ਉਸ ਦਾ ਸਾਰਾ ਖਰਚਾ ਕੀਤਾ ਜਾਂਦਾ ਹੈ। ਜੋਤੀ ਮਲਹੋਤਰਾ ਨੇ ਖੁਦ ਪੁੱਛਗਿੱਛ ਦੌਰਾਨ ਦੱਸਿਆ ਹੈ ਕਿ ਉਹ 3 ਵਾਰ ਪਾਕਿਸਤਾਨ, ਇੱਕ ਵਾਰ ਚਾਈਨਾ ਅਤੇ ਕਈ ਵਾਰ ਕਸ਼ਮੀਰ ਜਾ ਚੁੱਕੀ ਹੈ। ਜੋਤੀ ਮਲਹੋਤਰਾ ਨੂੰ ਪਾਕਿਸਤਾਨ ਜਾਣ ਤੇ ਹੀ ਨਹੀਂ ਸਗੋਂ ਚਾਈਨਾ ਜਾਣ ਤੇ ਵੀ ਜਿਹੜੀ VIP treatment ਮਿਲਿਆ। ਜੋਤੀ ਮਲਹੋਤਰਾ ਨੇ ਪੁੱਛਗਿੱਛ ਦੌਰਾਨ ਦੱਸਿਆ ਹੈ ਕਿ ਉਹ 2023 ਵਿੱਚ ਪਹਿਲੀ ਵਾਰ ਪਾਕਿਸਤਾਨ ਗਈ ਸੀ। ਜੋਤੀ ਮਲਹੋਤਰਾ ਤੇ ਪਾਕਿਸਤਾਨ ਲਈ ਜਾਸੂਸੀ ਕਰਨ ਦੇ ਦੋਸ਼ 'ਚ ਉਸ ਨੂੰ ਹਿਸਾਰ ਤੋਂ ਗ੍ਰਿਫਤਾਰ ਕਰ ਲਿਆ ਗਿਆ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ On Air, ਮੈਂ ਰਮਨਜੋਤ ਸਿੰਘ। ਜੋਤੀ ਮਲਹੋਤਰਾ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਇਹ ਇੱਕ ਮਸ਼ਹੂਰ ਯੂਟਿਊਬਰ ਹੈ ਜਿਸ ਨੂੰ ਹਿਸਾਰ ਤੋਂ ਗ੍ਰਿਫਤਾਰ ਕਰ ਲਿਆ ਗਿਆ। ਜੋਤੀ ਮਲਹੋਤਰਾ ਤੇ ਦੋਸ਼ ਲਗਾਏ ਗਏ ਨੇ ਕਿ ਉਹ ਪਾਕਿਸਤਾਨ ਅਧਿਕਾਰੀਆਂ ਲਈ ਜਿਹੜੀ ਹੈ ਜਾਣਕਾਰੀ ਇਕੱਠੀ ਕਰਦੀ ਹੈ। ਜਾਣਕਾਰੀ ਇਕੱਠੀ ਕਰਨ ਦੇ ਲਈ ਉਸ ਨੂੰ ਵੱਡੀ ਰਕਮ ਜਿਹੜੀ ਮਿਲਦੀ ਹੈ, ਇਸ ਲਈ ਪਾਕਿਸਤਾਨ ਅਧਿਕਾਰੀ ਉਸ ਨੂੰ ਦੂਜੇ ਵਿਦੇਸ਼ਾਂ ਵਿੱਚ ਜਾਣ ਦਾ ਖਰਚਾ ਦਿੰਦੇ ਨੇ। ਜੋਤੀ ਮਲਹੋਤਰਾ ਜਦੋਂ ਛੁੱਟੀਆਂ 'ਚ ਵਿਦੇਸ਼ ਜਾਂਦੀ ਹੈ ਤਾਂ ਪਾਕਿਸਤਾਨ ਅਧਿਕਾਰੀਆਂ ਵੱਲੋਂ ਉਸ ਦਾ ਸਾਰਾ ਖਰਚਾ ਕੀਤਾ ਜਾਂਦਾ ਹੈ। ਜੋਤੀ ਮਲਹੋਤਰਾ ਨੇ ਖੁਦ ਪੁੱਛਗਿੱਛ ਦੌਰਾਨ ਦੱਸਿਆ ਹੈ ਕਿ ਉਹ 3 ਵਾਰ ਪਾਕਿਸਤਾਨ, ਇੱਕ ਵਾਰ ਚਾਈਨਾ ਅਤੇ ਕਈ ਵਾਰ ਕਸ਼ਮੀਰ ਜਾ ਚੁੱਕੀ ਹੈ। ਜੋਤੀ ਮਲਹੋਤਰਾ ਨੂੰ ਪਾਕਿਸਤਾਨ ਜਾਣ ਤੇ ਹੀ ਨਹੀਂ ਸਗੋਂ ਚਾਈਨਾ ਜਾਣ ਤੇ ਵੀ ਜਿਹੜੀ VIP treatment ਮਿਲਿਆ। ਜੋਤੀ ਮਲਹੋਤਰਾ ਨੇ ਪੁੱਛਗਿੱਛ ਦੌਰਾਨ ਦੱਸਿਆ ਹੈ ਕਿ ਉਹ 2023 ਵਿੱਚ ਪਹਿਲੀ ਵਾਰ ਪਾਕਿਸਤਾਨ ਗਈ ਸੀ। ਜੋਤੀ ਮਲਹੋਤਰਾ ਤੇ ਪਾਕਿਸਤਾਨ ਲਈ ਜਾਸੂਸੀ ਕਰਨ ਦੇ ਦੋਸ਼ 'ਚ ਉਸ ਨੂੰ ਹਿਸਾਰ ਤੋਂ ਗ੍ਰਿਫਤਾਰ ਕਰ ਲਿਆ ਗਿਆ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ On Air, ਮੈਂ ਰਮਨਜੋਤ ਸਿੰਘ। ਜੋਤੀ ਮਲਹੋਤਰਾ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਇਹ ਇੱਕ ਮਸ਼ਹੂਰ ਯੂਟਿਊਬਰ ਹੈ ਜਿਸ ਨੂੰ ਹਿਸਾਰ ਤੋਂ ਗ੍ਰਿਫਤਾਰ ਕਰ ਲਿਆ ਗਿਆ। ਜੋਤੀ ਮਲਹੋਤਰਾ ਤੇ ਦੋਸ਼ ਲਗਾਏ ਗਏ ਨੇ ਕਿ ਉਹ ਪਾਕਿਸਤਾਨ ਅਧਿਕਾਰੀਆਂ ਲਈ ਜਿਹੜੀ ਹੈ ਜਾਣਕਾਰੀ ਇਕੱਠੀ ਕਰਦੀ ਹੈ। ਜਾਣਕਾਰੀ ਇਕੱਠੀ ਕਰਨ ਦੇ ਲਈ ਉਸ ਨੂੰ ਵੱਡੀ ਰਕਮ ਜਿਹੜੀ ਮਿਲਦੀ ਹੈ, ਇਸ ਲਈ ਪਾਕਿਸਤਾਨ ਅਧਿਕਾਰੀ ਉਸ ਨੂੰ ਦੂਜੇ ਵਿਦੇਸ਼ਾਂ ਵਿੱਚ ਜਾਣ ਦਾ ਖਰਚਾ ਦਿੰਦੇ ਨੇ। ਜੋਤੀ ਮਲਹੋਤਰਾ ਜਦੋਂ ਛੁੱਟੀਆਂ 'ਚ ਵਿਦੇਸ਼ ਜਾਂਦੀ ਹੈ ਤਾਂ ਪਾਕਿਸਤਾਨ ਅਧਿਕਾਰੀਆਂ ਵੱਲੋਂ ਉਸ ਦਾ ਸਾਰਾ ਖਰਚਾ ਕੀਤਾ ਜਾਂਦਾ ਹੈ। ਜੋਤੀ ਮਲਹੋਤਰਾ ਨੇ ਖੁਦ ਪੁੱਛਗਿੱਛ ਦੌਰਾਨ ਦੱਸਿਆ ਹੈ ਕਿ ਉਹ 3 ਵਾਰ ਪਾਕਿਸਤਾਨ, ਇੱਕ ਵਾਰ ਚਾਈਨਾ ਅਤੇ ਕਈ ਵਾਰ ਕਸ਼ਮੀਰ ਜਾ ਚੁੱਕੀ ਹੈ। ਜੋਤੀ ਮਲਹੋਤਰਾ ਨੂੰ ਪਾਕਿਸਤਾਨ ਜਾਣ ਤੇ ਹੀ ਨਹੀਂ ਸਗੋਂ ਚਾਈਨਾ ਜਾਣ ਤੇ ਵੀ ਜਿਹੜੀ VIP treatment ਮਿਲਿਆ। ਜੋਤੀ ਮਲਹੋਤਰਾ ਨੇ ਪੁੱਛਗਿੱਛ ਦੌਰਾਨ ਦੱਸਿਆ ਹੈ ਕਿ ਉਹ 2023 ਵਿੱਚ ਪਹਿਲੀ ਵਾਰ ਪਾਕਿਸਤਾਨ ਗਈ ਸੀ। ਜੋਤੀ ਮਲਹੋਤਰਾ ਤੇ ਪਾਕਿਸਤਾਨ ਲਈ ਜਾਸੂਸੀ ਕਰਨ ਦੇ ਦੋਸ਼ 'ਚ ਉਸ ਨੂੰ ਹਿਸਾਰ ਤੋਂ ਗ੍ਰਿਫਤਾਰ ਕਰ ਲਿਆ ਗਿਆ।